ਕੀ ਨਾਮ ਹੈ?
ਭਾਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ। ਮੇਰੀ mobile Shop ਹੈ ਜੀ ਭੱਠਾ ਸਾਹਿਬ ਚੌਕ 'ਚ ਜੀ। ਤੇ ਮੈਂ ਤੜਕੇ ਸਵੇਰੇ 6 ਵਜੇ ਦੁਕਾਨ ਤੇ ਆਇਆ ਜੀ ਤੇ ਮੈਂ ਦੇਖਿਆ ਮੇਰਾ ਸ਼ਟਰ ਚੱਕ ਹੋਇਆ ਸੀਗਾ ਜੀ। ਉਹਦੇ 'ਚ ਮੇਰਾ ਕੈਸ਼ ਵਗੈਰਾ ਚੱਕ ਹੋਇਆ ਤੇ ਫੋਨ ਵਗੈਰਾ ਰਿਪੇਅਰ ਦੇ ਚੱਕ ਹੋਏ ਆ। ਕੁਛ ਫੋਨ ਨਵੇਂ ਪਏ ਸੀਗੇ ਜੀ। ਉਹ ਬਾਕੀ ਉਹਨਾਂ ਦਾ ਪਤਾ ਨਹੀਂ ਹੈਗਾ ਹੁਣ ਕਿੰਨੇ ਕੁ ਬਾਕੀ ਨੁਕਸਾਨ ਹੋਇਆ ਜੀ।
ਇਹ ਕਿੰਨੇ ਕੁ ਵਜੇ ਹੋਈ ਚੋਰੀ, ਪਤਾ ਲੱਗਾ ਕੁਛ?
ਸਵੇਰੇ ਭਾਜੀ ਮੈਂ ਵੀਡੀਓ ਦੇਖਿਆ 4:55 ਤੇ ਵੀਡੀਓ ਜਿਹੜੀ ਹੈਗੀ, ਉੱਥੇ ਚੋਰ ਵੜੇ, ਉਹਨਾਂ ਨੇ ਸ਼ਟਰ ਪੱਟਿਆ ਜੀ। 4:55 ਤੇ ਹੋਈ ਹੈ ਜੀ, 5 ਕੁ ਮਿੰਟ ਲਾਏ ਜੀ ਉਹਨਾਂ ਨੇ ਚੋਰੀ ਕਰਨ ਨੂੰ ਜੀ। ਤੇ ਵਿੱਚ ਉਹਨਾਂ ਨੇ ਸਾਰੇ ਕਵਰ ਹੋਏ ਸੀਗੇ, ਗਲਵਸ ਪਾਏ ਸੀਗੇ, ਠੀਕ ਹੈ ਜੀ। ਵਾਈਟ ਰੰਗ ਦੇ ਕੱਪੜੇ ਦਿਖ ਰਹੇ ਜੀ ਉਹਨਾਂ ਦੇ ਵਿੱਚ ਵੀਡੀਓ 'ਚ।
ਤੇ ਕਿੰਨੇ ਕਿੰਨੇ ਬੰਦੇ ਸੀ?
ਬੰਦੇ ਭਾਜੀ ਦੋ ਅੰਦਰ ਐਂਟਰ ਹੋਏ ਜੀ, ਬਾਕੀ ਗੱਡੀ 'ਚ ਬੈਠੇ ਦਿਖ ਰਹੇ। ਸਾਹਮਣੇ ਸਵਿਫਟ ਗੱਡੀ ਹੈ ਜੀ ਵਾਈਟ ਰੰਗ ਦੀ, ਉਹਦੇ 'ਚ ਬੈਠੇ ਸੀਗੇ। ਉਹ ਪੰਜ ਛੇ ਜਣੇ ਸੀਗੇ ਟੋਟਲ ਮੇਰੇ ਹਿਸਾਬ ਨਾਲ ਜੀ ਉਸ ਗੱਡੀ 'ਚ, ਤਿੰਨ ਚਾਰ ਜਣੇ ਗੱਡੀ 'ਚ ਸੀਗੇ।
ਪੁਲਿਸ ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ ਭਾਜੀ, ਕਰੀ ਜੀ, 100 ਨੰਬਰ ਤੇ ਕੰਪਲੇਂਟ ਕਰੀ ਸੀਗੀ।
ਕੋਈ ਆਈ ਪੁਲਿਸ ਪੁਲਿਸ ਆਈ?
ਹਾਂਜੀ, ਆਏ ਸੀਗੇ, ਉਹ ਫਿਰ ਕਹਿੰਦੇ ਅਸੀਂ ਤਾਂ ਕੋਈ ਤਫਤੀਸ਼ ਕਰਦੇ ਆ ਜੀ ਮੌਕੇ ਤੇ।
ਹੈਗੇ ਚੋਰੀਆਂ ਦੀ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਗਈਆਂ ਹਨ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਦੇ ਉੱਪਰ ਨਕੇਲ ਕਸੇ। ਸਾਰੇ ਦੁਕਾਨਦਾਰ ਵੀਰ ਜਿਹੜੇ ਹੈਗੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਰਾਤ ਗੁਜ਼ਾਰਦੇ ਹੈ ਵੀ ਭਾਈ ਪਤਾ ਨਹੀਂ ਸਵੇਰ ਨੂੰ ਕੀ ਕਾਂਡ ਹੋ ਜਾਣਾ ਹੈ। ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦੇ ਉੱਪਰ ਨਕੇਲ ਕਸੇ ਤੇ ਜਿਹੜੇ ਸ਼ਾਤਰ ਅਨਸਰ ਹੈ ਉਹਨਾਂ ਨੂੰ ਫੜੇ ਤੇ ਉਹਨਾਂ ਨੂੰ ਜਿਹੜਾ ਹੈਗਾ ਜੋ ਬਣਦੀ ਕਾਰਵਾਈ ਹੈ, ਜੋ ਸਜ਼ਾ ਹੈ, ਉਹ ਦੇਵੇ, ਤਾਂ ਕਿ ਦੁਕਾਨਦਾਰਾਂ ਨੂੰ ਹੌਸਲਾ ਹੋਵੇ ਵੀ ਅਸੀਂ ਪੰਜਾਬ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਸੇਫ ਹਾਂ। ਹੁਣ ਦੁਕਾਨਦਾਰ ਵੀਰ ਆਪਣੇ ਆਪ ਨੂੰ ਆਪਣੇ ਸ਼ਹਿਰ ਮਾ, ਪੰਜਾਬ ਦੇ ਵਿੱਚ ਅਨਸੇਫ ਮਹਿਸੂਸ ਕਰਦਾ ਹੈ।
ਪਿਛਲੇ 2-3 ਦਿਨਾਂ ਵਿੱਚ ਕੁਝ ਇਨਸੀਡੈਂਟ ਹੋਏ ਨੇ ਜਿਹਦੇ ਵਿੱਚ ਕੁਝ ਦੁਕਾਨਾਂ ਤੇ ਚੋਰੀਆਂ ਹੋਈਆਂ ਨੇ। ਆਪਾਂ ਲਗਾਤਾਰ ਉੱਤੇ ਲੱਗੇ ਹੋਏ ਹਾਂ ਔਰ ਸਾਡੀ ਟੀਮ ਜਿਹੜੀ CIA ਦੀ ਟੀਮ, ਥਾਣੇ ਦੀ ਟੀਮ ਵੀ ਇਹਦੀ ਤਫਤੀਸ਼ ਵਿੱਚ ਲੱਗੀ ਹੋਈ ਹੈ। ਆਪਾਂ CCTV cameras ਵੀ ਚੈੱਕ ਕਰ ਰਹੇ ਹੈਗੇ ਹਾਂ ਤੇ ਨਾਲ ਦੇ ਨਾਲ ਜਿਹੜਾ ਹੈਗਾ ਜਿਹੜੇ ਹੋਰ ਵੀ ਥਾਵਾਂ ਤੇ ਚੋਰੀਆਂ ਹੋਈਆਂ ਨੇ, because ਮੈਂ ਦੇਖ ਰਿਹਾ ਸੀਗਾ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਦੂਜੇ ਸ਼ਹਿਰਾਂ ਵਿੱਚ ਵੀ ਚੋਰੀਆਂ ਹੋਈਆਂ ਨੇ। ਉਹਨਾਂ ਸਾਰਿਆਂ ਨੂੰ ਇੱਕ ਐਂਗਲ ਨਾਲ ਦੇਖਦੇ ਹੋਏ ਆਪਾਂ ਉੱਤੇ ਵਰਕਆਊਟ ਕਰ ਰਹੇ ਹੈਗੇ ਹਾਂ। ਨਾਈਟ ਪੈਟਰੋਲਿੰਗ ਵੀ ਆਪਾਂ ਵਧਾਈ ਹੈ ਇਸੇ ਕਰਕੇ, ਕਿਉਂਕਿ ਕੱਲ ਜਨਮਾਸ਼ਟਮੀ ਦਾ ਤਿਉਹਾਰ ਸੀਗਾ ਕਿ ਫੋਰਸ ਕਾਫੀ ਕਮਿਟਡ ਸੀਗੀ। ਅੱਜ ਰਾਤ ਤੋਂ ਫਿਰ ਗਸ਼ਤ ਜਿਹੜੀ ਹੈਗੀ ਆਪਣੀ ਇਨਕਰੀਜ਼ ਕਰਾਂਗੇ ਔਰ ਵੀ ਇਨਸ਼ੋਰ ਕਿ ਇੱਥੇ ਚੋਰੀ ਦੁਬਾਰਾ ਨਾ ਹੋਵੇ ਔਰ ਜਿਹੜੇ ਬੰਦੇ ਹੈਗੇ ਜਿਹਨਾਂ ਨੇ ਚੋਰੀ ਕੀਤੀ ਹੈਗੀ ਉਹਨਾਂ ਨੂੰ ਫੜਿਆ ਜਾਵੇ ਛੇਤੀ ਤੋਂ ਛੇਤੀ। ਤੇ ਕੁਛ ਮੈਂ ਇੱਕ ਤਾਂ ਤੁਹਾਡੇ ਵੱਲੋਂ ਜਿਹੜਾ ਹੈਗਾ ਤੁਹਾਡੇ ਰਾਹੀਂ ਮੈਂ ਸਾਰਿਆਂ ਨਾਲ ਗੱਲ ਵੀ ਕਰਨਾ ਚਾਹੁੰਦਾ ਹੈਗਾ ਕਿ ਪਹਿਲਾਂ ਆਪਣੇ ਸ਼ਹਿਰ ਵਿੱਚ ਕਾਫੀ ਚੌਂਕੀਦਾਰ ਹੁੰਦੇ ਸੀਗੇ। ਹੁਣ ਇਸ ਵੇਲੇ ਕੇਵਲ ਜਿਹੜਾ ਮਾਰਕੀਟ 'ਚ ਇੱਕੋ ਹੀ ਹੈਗਾ ਤੇ ਆਪਾਂ ਉਹ ਚੌਂਕੀਦਾਰਾਂ ਨੂੰ ਦੁਬਾਰਾ ਰੱਖੀਏ, ਕਿਉਂਕਿ ਫੋਰਸ ਮਲਟੀਪਲਾਇਰ ਹੁੰਦੇ ਨੇ। ਸਾਡੀ ਗਸ਼ਤਾਂ ਵੀ ਜਿਹੜੀ ਰਾਤ ਦੀਆਂ ਹੁੰਦੀਆਂ ਨੇ, ਨਾਈਟ ਚੈਕਿੰਗ ਅਫਸਰ ਹੁੰਦਾ ਹੈਗਾ, ਉਹ ਉਹਨਾਂ ਨੂੰ ਚੈੱਕ ਕਰਦਾ ਹੈ, ਉਹਨਾਂ ਨੂੰ ਬਰੀਫ ਕਰਦਾ ਹੈਗਾ ਔਰ ਜੇਕਰ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਮੌਕੇ ਤੇ ਪੁਲਿਸ ਅਫਸਰ ਨੂੰ ਬੁਲਾ ਵੀ ਲੈਂਦਾ ਹੈਗਾ। ਤੇ ਆਪਾਂ ਪੁਲਿਸ ਦੀ ਪੂਰੀ ਤਰੀਕੇ ਦੇ ਨਾਲ ਮਦਦ ਕਰੀਏ, ਕੈਮਰੇ ਜਿਹੜੇ ਹੈਗੇ ਨੇ ਵੱਧ ਤੋਂ ਵੱਧ ਇੰਸਟਾਲ ਕਰੀਏ ਔਰ ਚੌਂਕੀਦਾਰ ਜਿਹੜੇ ਪੁਰਾਣੇ ਰੱਖੇ ਹੋਏ ਸੀਗੇ ਉਹਨਾਂ ਨੂੰ ਦੁਬਾਰਾ ਤੋਂ ਬਹਾਲ ਕਰੀਏ ਤਾਂ ਜੋ ਆਪਾਂ ਜਿਹੜਾ ਸ਼ਹਿਰ ਦੀ ਸੁਰੱਖਿਆ ਹੈਗੀ ਉਹਨੂੰ ਆਪਾਂ ਪੁਖਤਾ ਕਰ ਸਕੀਏ।
ਕੀ ਕਹਿਣਾ ਚਾਹੁੰਦੇ ਜੀ?
ਇਹ ਸਵੇਰੇ 5 ਕੇ ਕਰੀਬ ਵਜੇ ਚੋਰੀ ਹੋਈ ਹੈ ਜੀ ਦੋ ਦੁਕਾਨਾਂ ਦੇ, ਇੱਕ ਲੱਕੀ mobile, ਇੱਕ JS mobile ਹੈ ਜੀ। ਇਹ ਪਤਾ ਨਹੀਂ ਕਿਹੜਾ ਗਰੋਹ ਆਇਆ ਵੀ ropar ਜ਼ਿਲ੍ਹੇ ਵਿੱਚ ਜ਼ਿਆਦਾ ਚੋਰੀ ਹੁੰਦੀ। ਕੱਲ੍ਹ ਵੀ ਚੋਰੀ ਹੋਈ, ਅੱਜ ਸਵੇਰੇ ਇੱਕ ਘਨੌਲੀ 'ਚ ਹੋ ਗਈ 5:30 ਵਜੇ ਜੀ। ਇਹਨੇ ਮੇਰੇ ਦੋਸਤ JS Jatinder Singh ਤੇ ਇਹਨੇ ਮੈਨੂੰ ਫੋਨ ਕਰਿਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਕਹਿੰਦਾ ਦੁਕਾਨ ਚੋਰੀ ਹੋ ਗਈ। ਮੈਂ ਕਿਹਾ ਆ ਗਿਆ ਚੱਲ। ਮੈਂ ਕਿਹਾ ਇਹਨਾਂ ਦੀ ਚੰਗੀ ਤਰ੍ਹਾਂ ਕਾਰਵਾਈ ਕੀਤੀ ਜਾਵੇ, ਨਹੀਂ ਤੇ ਦੱਸੋ ਪਏ ਅਸੀਂ ਕਿਆ ਕਹਿਣਾ, ਅਸੀਂ ਕਰ ਦਿੰਦੇ ਨਹੀਂ ਤੇ ਜੀ। ਐਂ ਤਾਂ ਫਿਰ ਕੰਮ ਖਰਾਬ ਹੈ ਜੀ, ਅੱਗੇ ਅੱਗੇ ਬਹੁਤ ਤਗੜਾ ਗਰੋਹ ਆਇਆ ropar ਜ਼ਿਲ੍ਹੇ ਵਿੱਚ।